ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਇਸ ਵੇਲੇ ਦੀਆਂ ਦੋ ਵੱਡੀਆਂ ਖਬਰਾਂ ਲੈ ਕੇ ਤੁਹਾਡੇ ਨਾਲ ਪੇਸ਼ ਹੋਏ ਹਾਂ। ਆਮ ਆਦਮੀ ਪਾਰਟੀ ਦਾ ਸੀਐਮ ਭਗਵੰਤ ਮਾਨ ਦਾ ਹਰ ਥਾਂ ਤੇ ਵਿਰੋਧ ਹੋ ਰਿਹਾ। ਅਗਰ ਐਮਪੀ ਦੀਆਂ ਵੋਟਾਂ ਜਿੱਤਣੀਆਂ ਨੇ, ਜਿਵੇਂ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਇਸ ਵਾਰ 13-0, 13-0, 13-0 ਦਾ ਨਾਅਰਾ ਲਾ ਰਹੇ ਨੇ, ਲੱਗਦਾ ਨਹੀਂ ਕਿ 13 ਦੇ ਵਿੱਚੋਂ 5 ਸੀਟਾਂ ਵੀ ਲਿਜਾ ਸਕਦੇ ਨੇ, ਕਿਉਂਕਿ ਐਮਪੀ 13-0 ਜਿੱਤਣ ਦੇ ਲਈ ਲੋਕਾਂ ਦਾ ਸਮਰਥਨ ਬਹੁਤ ਜ਼ਰੂਰੀ ਆ, ਪਰ ਲੋਕਾਂ ਦਾ ਸਮਰਥਨ ਆਮ ਆਦਮੀ ਪਾਰਟੀ ਨੂੰ ਨਹੀਂ ਮਿਲ ਰਿਹਾ। ਜਿੰਨੇ ਵੀ ਉਮੀਦਵਾਰ 13 ਤੇ 13 ਪਿੰਡਾਂ ਦੇ ਵਿੱਚ ਜਾ ਰਹੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਉੱਥੇ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਨੇ, ਸਾਥ ਨਹੀਂ ਦੇ ਰਹੇ, ਸਮਰਥਨ ਨਹੀਂ ਕਰ ਰਹੇ। ਜਿੱਤਣ ਦੇ ਲਈ ਲੋਕਾਂ ਦਾ ਸਮਰਥਨ ਬਹੁਤ ਜ਼ਰੂਰੀ ਹੈ। ਬਾਕੀ 4 ਜੂਨ ਨੂੰ ਪਤਾ ਲੱਗ ਹੀ ਜਾਣਾ। ਔਰ ਦੂਜੀ ਵੱਡੀ ਖਬਰ, ਭਾਈ ਅਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਨੇ ਵੀ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਨਾਮਜ਼ਦਗੀ ਦੇ ਫਾਰਮ ਭਰੇ ਨੇ ਤੇ ਉੱਥੇ ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕ ਬਹੁਤ ਸਪੋਰਟ ਕਰ ਰਹੇ ਨੇ, ਪੂਰਾ ਸਮਰਥਨ ਦੇ ਰਹੇ ਨੇ। ਤੇ ਉੱਥੇ ਹੀ ਖਡੂਰ ਸਾਹਿਬ ਦੇ ਲੋਕਾਂ ਨੇ ਕਿਹਾ ਹੈ ਕਿ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਕਿਤੇ ਵੀ ਹੋਰ ਬੂਥ ਕਿਸੇ ਪਾਰਟੀ ਦਾ ਨਹੀਂ ਲੱਗੂਗਾ, ਸਿਰਫ ਭਾਈ ਅਮ੍ਰਿਤਪਾਲ ਸਿੰਘ ਜੀ ਦਾ ਖਡੂਰ ਸਾਹਿਬ ਤੇ ਆਸੇ-ਪਾਸੇ ਪਿੰਡਾਂ ਦੇ ਵਿੱਚ ਬੂਥ ਲੱਗਣਗੇ। ਭਾਈ ਅਮ੍ਰਿਤਪਾਲ ਸਿੰਘ ਦੀ ਖੁੱਲ੍ਹ ਕੇ ਸਪੋਰਟ ਕਰ ਰਹੇ ਨੇ ਕਿ ਭਾਈ ਅਮ੍ਰਿਤਪਾਲ ਹੀ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਕਰਾ ਸਕਦਾ। ਅੰਮ੍ਰਿਤ ਸੰਚਾਰ ਦਾ ਜੋ ਬੀੜਾ ਚੁੱਕਿਆ ਸੀ ਕਿ ਭਾਈ ਹਰ ਇੱਕ ਘਰ ਦੇ ਵਿੱਚ ਅੰਮ੍ਰਿਤ ਸੰਚਾਰ ਹੋਵੇ, ਲੋਕਾਂ ਨੂੰ ਜਿਹੜੇ ਨਸ਼ੇ ਕਰ ਰਹੇ ਨੇ, ਜਿਹੜੇ ਮੁੰਡੇ ਨਸ਼ਿਆਂ ਦੇ ਵਿੱਚ ਪੈ ਰਹੇ ਨੇ, ਚਿੱਟਾ ਪੀ ਰਹੇ ਨੇ, ਉਹਨਾਂ ਨੂੰ ਭਾਈ ਅਮ੍ਰਿਤਪਾਲ ਸਿੰਘ ਹੀ ਬਾਹਰ ਕੱਢ ਸਕਦਾ। ਤਾਂ ਭਾਈ ਅਮ੍ਰਿਤਪਾਲ ਸਿੰਘ ਦੀ ਫੁੱਲ ਸਪੋਰਟ, ਪੂਰੀ ਨਿਸ਼ਚਾ ਦੇ ਨਾਲ ਪੂਰਾ ਸਮਰਥਨ ਖਡੂਰ ਸਾਹਿਬ ਦੇ ਲੋਕ ਕਰ ਰਹੇ ਨੇ। ਸੰਗਰੂਰ ਦੇ ਵਿੱਚ ਵੀ ਪੱਲੜਾ ਭਾਰੀ ਹੈ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦਾ। ਉੱਤੇ ਹੋਰ ਪਾਰਟੀਆਂ ਦੇ ਉਮੀਦਵਾਰਾਂ ਨੂੰ ਲੋਕ ਨਹੀਂ ਪੁੱਛ ਰਹੇ, ਵੇਰਵੇ ਕੱਢ ਰਹੇ ਨੇ ਸਾਰੀਆਂ ਨਿਊਜ਼ਾਂ ਵਾਲੇ। ਤਾਂ ਸਾਰੇ ਕਿਤੇ ਸਰਦਾਰ ਸਿਮਰਨਜੀਤ ਸਿੰਘ ਮਾਨ, ਮਾਨ, ਮਾਨ ਹੀ ਹੋਈ ਪਈ ਹੈ ਕਿ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹੀ ਵੋਟ ਪਾਵਾਂਗੇ। ਉਹਨਾਂ ਦਾ ਨੇਚਰ ਬਹੁਤ ਵਧੀਆ, ਬਾਕੀ ਜੋ ਕੰਮ ਕਹਿੰਦੇ ਨੇ ਉਹ ਕਰਦੇ ਵੀ ਨੇ, ਲੋਕਾਂ ਦੇ ਨਾਲ ਵੀ ਖੜਦੇ ਨੇ, ਕੋਈ ਆਪਦੀ ਵਾਹ ਵਾਹ ਨਹੀਂ ਖੱਟਦੇ, ਹਮੇਸ਼ਾ ਸਿੱਧੀਆਂ ਤੇ ਸੱਚੀਆਂ ਗੱਲਾਂ ਕਹਿੰਦੇ ਨੇ।
ਤਾਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦਾ ਵੀ ਪੂਰਾ ਸਮਰਥਨ ਲੋਕ ਕਰ ਰਹੇ ਨੇ ਕਿ ਅਸੀਂ ਇਸ ਵਾਰ ਵੀ ਇਹਨਾਂ ਨੂੰ ਹੀ ਜਿਤਾਵਾਂਗੇ। ਵਿੱਚ ਹੀ ਕੁਝ ਲੋਕਾਂ ਤੋਂ ਇੰਟਰਵਿਊ ਵੀ ਲਈ ਗਈ, ਉਹਨਾਂ ਤੋਂ ਪੁੱਛੇ ਵੀ ਗਏ ਸਵਾਲ ਕਿ ਤੁਸੀਂ ਭਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਕਿਉਂ ਪਾਉਂਗੇ, ਤਾਂ ਉਹਨਾਂ ਨੇ ਦੱਸਿਆ ਕੰਮ ਬਹੁਤ ਕਰਾਏ ਨੇ ਔਰ ਉੱਥੋਂ ਦੇ ਲੋਕ ਕੁਝ ਇਮੋਸ਼ਨਲ ਵੀ ਹੋਏ ਨੇ। ਉਹ ਕਹਿੰਦੇ ਨੇ ਕਿ ਭਾਈ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦੀ ਇੱਕ ਗੱਲ ਸਾਡੇ ਦਿਲ ਦੇ ਵਿੱਚ ਹਮੇਸ਼ਾ ਚੁੱਭਦੀ ਹੈ। ਉਹ ਇੱਕ ਗੱਲ ਹਮੇਸ਼ਾ ਕਹਿੰਦੇ ਨੇ ਕਿ ਮੇਰੀ ਕੌਮ ਮੇਰੀ ਪੁੱਗ ਮੇਰੀ ਪੱਗ, ਮੇਰੀ ਕੌਮ ਮੇਰੀ ਪੱਗ ਹੀ ਮੈਨੂੰ ਹਰ ਵਾਰ ਹਰਾ ਦਿੰਦੀ ਹੈ। ਤਾਂ ਲੋਕ ਇਮੋਸ਼ਨਲ ਵੀ ਹੋਏ ਨੇ ਕਿ ਇਹ ਗੱਲ ਸਾਡੇ ਦਿਲ 'ਚ ਹਮੇਸ਼ਾ ਖੜਕਦੀ ਸੀ ਕਿ ਅਸੀਂ ਭਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇਹ ਗੱਲ ਹੁਣ ਲੋਕਾਂ ਦੇ ਦਿਲਾਂ ਦੇ ਵਿੱਚ ਵੱਜਦੀ ਆ ਕਿ ਮੇਰੀ ਕੌਮ ਮੇਰੀ ਪੱਗ ਹੀ ਮੈਨੂੰ ਹਰਾ ਦਿੰਦੀ ਆ। ਤਾਂ ਲੋਕ ਪੂਰਾ ਸਮਰਥਨ ਕਰ ਰਹੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ। ਇਸ ਵਾਰ ਪੱਲੜਾ ਥੋੜਾ ਭਾਰੀ ਹੈ, ਆਮ ਆਦਮੀ ਪਾਰਟੀ ਦਾ ਪੱਲੜਾ ਹਲਕਾ। ਲੋਕ ਸਮਰਥਨ ਨਹੀਂ ਕਰ ਰਹੇ, ਲੋਕ ਸਾਥ ਨਹੀਂ ਦੇ ਰਹੇ। ਲੋਕਾਂ ਦੇ ਸਮਰਥਨ ਤੋਂ ਬਿਨਾ ਆਮ ਆਦਮੀ ਪਾਰਟੀ ਇੱਕ ਵੋਟ ਵੀ ਨਹੀਂ ਲਿਜਾ ਸਕਦੀ। ਬਾਕੀ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ।